ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਿਟਾਵੈ। ਗੁਰਸਿੱਖ ਨੂੰ ਛਕਾਉਂਦੇ ਨੇ, ਫਿਰ ਉਹਨਾਂ ਦੇ ਜਿਹੜੀ ਠਾਕਰਾਂ ਦੀ ਪੂਜਾ ਉਹਦੇ ਵਿੱਚ ਵਿਘਨ ਪੈਂਦਾ, ਉਹਨਾਂ ਨੇ ਪਾਣੀ ਨਾ ਛਕਾਇਆ। ਚੀਜ਼ ਵਾਸਤੇ ਤਰਸਾਈ ਜਾਣਾ ਤੇ ਫਿਰ ਦਰਸ਼ਨਾਂ ਦੀ ਤਾਂਘ ਰੱਖਣੀ, ਦਰਸ਼ਨ ਨਹੀਂ ਜੇ ਦੇਣ ਲੱਗਾ, ਇੱਕਣ ਦਰਸ਼ਨ ਨਹੀਂ ਹੋਣੇ ਤੁਹਾਨੂੰ। ਅਨੰਦਪੁਰ ਸਾਹਿਬ ਵਾਲੇ ਗੁਰੂ ਦਾ ਜਿਹੜਾ ਗੁਰਸਿੱਖ ਹੈ, ਮੇਰੀ ਜੂਹ ਦੇ ਵਿੱਚ, ਮੇਰੀ ਜ਼ਮੀਨ ਦੇ ਵਿੱਚ, ਮੇਰੇ ਨਗਰ ਦੇ ਵਿੱਚ ਆ ਕੇ ਸ਼ਹੀਦ ਹੋਇਆ। ਇਸ ਤਰ੍ਹਾਂ ਕਰਕੇ ਉਹਨਾਂ ਦੇ ਮਨ ਨੂੰ ਵੀ ਪਛਤਾਵਾ ਲੱਗਿਆ। ਉਹਨਾਂ ਨੇ ਵੀ ਫਿਰ ਯਤਨ ਕੀਤਾ ਵੀ ਜਿਹੜਾ ਗੁਰਸਿੱਖ ਨੇ ਸਾਨੂੰ ਸਰਾਪ ਦੇਤਾ, ਉਹ ਸਰਾਪ ਸਾਡਾ ਕਿਵੇਂ ਹਟੇਗਾ। ਤਾਂ ਹੁਣ ਉਹ ਉਹੀ ਗੱਲ ਪਾਣੀ ਵਾਲੀ ਅੜ ਗਈ ਉਹਨਾਂ ਦੇ ਮੂਹਰੇ ਵੀ ਜਿਵੇਂ ਗੁਰਸਿੱਖ ਨੇ ਆ ਕੇ ਪਾਣੀ ਮੰਗਿਆ ਸੀ, ਉਹਨਾਂ ਨੇ ਠਾਕਰਾਂ ਨੂੰ ਇਸ਼ਨਾਨ ਕਰਾਉਣਾ ਸੀ। ਜੇ ਉਹ ਠਾਕਰਾਂ ਨੂੰ ਇਸ਼ਨਾਨ ਨਹੀਂ ਕਰਾਉਂਦੇ ਤਾਂ ਉਹਨਾਂ ਦਾ ਜਿਹੜਾ ਇਸ ਉਹਨਾਂ ਦਾ ਜਿਹੜਾ ਨੇਮ ਹੈ ਰੋਜ਼ ਦਾ, ਉਹ ਭੰਗ ਹੁੰਦਾ। ਇਸੇ ਤਰ੍ਹਾਂ ਉਹ ਦੂਸਰੇ ਦਿਨ ਫੁੱਲ ਪਹਿ ਪਹਿਨਾਉਣੇ ਸੀ ਮਹਾਰਾਜ ਨੂੰ, ਉਹ ਆ ਕੇ ਲੱਗ। ਮਹਾਰਾਜ ਜੀ ਦੇ ਦਰਬਾਰ ਵਿੱਚ ਜੋ ਸੇਵਾਦਾਰ ਆ ਜਿਨ੍ਹਾਂ ਨੂੰ ਸਰਾਫ ਲੱਗਿਆ ਸੀ, ਉਹਦੇ ਬਾਰੇ ਆਪਾਂ ਵਿਚਾਰ ਕਰਾਂਗੇ। ਪਹਿਲਾਂ leading punjab ਵਾਲੀ ਟੀਮ ਜਿਹੜੀ ਆਈ ਹੈ, ਉਹਨਾਂ ਦਾ ਧੰਨਵਾਦ ਹੈ ਤੇ ਜਿਨ੍ਹਾਂ ਨੇ ਸਾਡੇ ਕੋਲੇ ਪਹੁੰਚ ਕੇ ਇਹ ਇੰਟਰਵਿਊ ਰੱਖਿਆ। ਤੇ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਜੋ ਵੀ ਸੇਵਾਦਾਰ ਆਪਣੇ ਮਨਸਾ ਧਾਰ ਕੇ ਜਾਂਦਾ ਹੈ, ਉਹ ਮਨਸਾ ਪੂਰੀ ਕਰਦੇ ਨੇ ਮਹਾਰਾਜ ਕਹਿੰਦੇ ਨੇ। ਬਾਣੀ ਦਾ ਵੀ ਕਥਨ ਹੈ ਕਿ ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਿਟਾਵੈ। ਮਨਸਾ ਧਾਰ ਕੇ ਜੇ ਤੂੰ ਘਰੋਂ ਆਵੇਂਗਾ ਭਾਈ ਸਤਿਗੁਰਾਂ ਦੇ ਚਰਨਾਂ ਵਿੱਚ, ਤੇਰਾ ਮਹਾਰਾਜ ਜਨਮ ਮਰਨ ਵੀ ਕੱਟ ਦਿੰਦੇ ਨੇ। ਇਹ ਇੱਕ ਸਾਖੀ ਹੈ ਸੋਹਿਣਾ ਤੇ ਮੋਹਿਨਾ ਦੀ, ਜੋ ਆਪਣੇ ਇਸ਼ਟ ਦੇ ਅਨੁਸਾਰ, ਉਹਨਾਂ ਨੂੰ ਗੁਰੂ ਮਹਾਰਾਜ ਬਾਰੇ ਕੋਈ ਸੋਝੀ ਨਹੀਂ ਅਜੇ, ਆਪਣੇ ਇਸ਼ਟ ਦੇ ਅਨੁਸਾਰ ਉਹ ਰੋਜ਼ਾਨਾ ਦੇ ਰੂਟੀਨ ਦੇ ਵਿੱਚ ਠਾਕੁਰਾਂ ਦੀ ਸੇਵਾ ਕਰਦੇ ਨੇ, ਇਸ਼ਨਾਨ ਕਰਾਉਂਦੇ ਨੇ। ਤਾਂ ਰੋਜ਼ਾਨਾ ਦੀ ਤਰ੍ਹਾਂ ਉਹ ਇੱਕ ਦਿਨ ਕੀ ਹੋਇਆ, ਇਸ਼ਨਾਨ ਕਰਾਉਣ ਜਾ ਰਹੇ ਨੇ ਠਾਕੁਰਾਂ ਦਾ। ਉੱਧਰੋਂ ਇੱਕ ਗੁਰਸਿੱਖ ਜਿਹਦੇ ਬਹੁਤ ਫੱਟ ਕਰਾਰਾ ਲੱਗਿਆ ਹੋਇਆ, ਜ਼ਖਮੀ ਸਰੀਰ ਹੈ, ਉਹਨਾਂ ਅੱਗੇ ਪਾਣੀ ਦੀ ਪੁਕਾਰ ਕਰਦਾ। ਪਰ ਉਹ ਜੇ ਪਾਣੀ ਗੁਰਸਿੱਖ ਨੂੰ ਛਕਾਉਂਦੇ ਨੇ, ਫਿਰ ਉਹਨਾਂ ਦੇ ਜਿਹੜੀ ਠਾਕਰਾਂ ਦੀ ਪੂਜਾ ਉਹਦੇ ਵਿੱਚ ਵਿਘਨ ਪੈਂਦਾ, ਉਹਨਾਂ ਨੇ ਪਾਣੀ ਨਾ ਛਕਾਇਆ। ਇੰਨੇ ਨੂੰ ਫਿਰ ਗੁਰਸਿੱਖ ਹੈ ਜਿਹੜਾ, ਉਹ ਕਹਿਣ ਲੱਗਿਆ, ਚੀਜ਼ ਵਾਸਤੇ ਤਰਸਾਈ ਜਾਣਾ ਤੇ ਫਿਰ ਦਰਸ਼ਨਾਂ ਦੀ ਤਾਂਘ ਰੱਖਣੀ, ਦਰਸ਼ਨ ਨਹੀਂ ਜੇ ਦੇਣ ਲੱਗਾ, ਇੱਕਣ ਦਰਸ਼ਨ ਨਹੀਂ ਹੋਣੇ ਤੁਹਾਨੂੰ। ਇੰਨੀ ਗੱਲ ਕਹਿ ਕੇ ਉਹ ਗੁਰਸਿੱਖ ਹੈ ਜਿਹੜਾ, ਉਹ ਸ਼ਹੀਦ ਹੋ ਗਿਆ। ਉਧਰੋਂ ਰਾਏਪੁਰ ਦੀ ਰਾਣੀ ਹੈ ਜਿਹੜੀ, ਉਹਦੀ ਜੂਹ ਦੇ ਵਿੱਚ ਇਹ ਜਿਹੜਾ ਨਗਰ ਹੈ ਪੈਂਦਾ, ਉਹਨੂੰ ਪਤਾ ਲੱਗਿਆ ਕਿ ਅਨੰਦਪੁਰ ਸਾਹਿਬ ਵਾਲੇ ਗੁਰੂ ਦਾ ਜਿਹੜਾ ਗੁਰਸਿੱਖ ਹੈ, ਮੇਰੀ ਜੂਹ ਦੇ ਵਿੱਚ, ਮੇਰੀ ਜ਼ਮੀਨ ਦੇ ਵਿੱਚ, ਮੇਰੇ ਨਗਰ ਦੇ ਵਿੱਚ ਆ ਕੇ ਸ਼ਹੀਦ ਹੋਇਆ। ਮੈਨੂੰ ਵੀ ਇਹ ਗੱਲ ਦਾ ਦੋਖ ਲੱਗਿਆ। ਪਰ ਜਿਹੜਾ ਉਹ ਸੋਹਿਣਾ ਤੇ ਮੋਹਿਨਾ ਨਾਂ ਦਾ ਜੋੜਾ ਹੈ, ਪਤੀ ਪਤਨੀ ਨੇ, ਉਹਨਾਂ ਦੇ ਮਨ ਦੇ ਵਿੱਚ ਵੀ ਪਛਤਾਵਾ ਹੋ ਗਿਆ। ਇਉਂ ਧਾਰਮਿਕ ਮਨੁੱਖ ਹੁੰਦਾ ਨਾ ਆਪਣੇ, ਜਦੋਂ ਉਹਦੇ ਮਨ ਨੂੰ ਠੇਸ ਲੱਗਦੀ ਹੈ, ਫਿਰ ਡੂੰਘੀ ਚੋਟ ਉਹਦੇ ਮਨ ਤੇ ਪੈ ਜਾਂਦੀ ਹੈ। ਇਸ ਤਰ੍ਹਾਂ ਕਰਕੇ ਉਹਨਾਂ ਦੇ ਮਨ ਨੂੰ ਵੀ ਪਛਤਾਵਾ ਲੱਗਿਆ। ਉਹਨਾਂ ਨੇ ਵੀ ਫਿਰ ਯਤਨ ਕੀਤਾ ਵੀ ਜਿਹੜਾ ਗੁਰਸਿੱਖ ਨੇ ਸਾਨੂੰ ਸਰਾਪ ਦੇਤਾ, ਉਹ ਸਰਾਪ ਸਾਡਾ ਕਿਵੇਂ ਹਟੇਗਾ, ਕਿੱਥੋਂ ਗੁਰਸਿੱਖ ਆਇਆ ਸੀ ਉਹ? ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਮਹਾਰਾਜ ਅਨੰਦਪੁਰ ਸਾਹਿਬ ਵਾਲੇ ਗੁਰੂਆਂ ਦਾ ਜਿਹੜਾ ਸਿੱਖ ਸੀ, ਜਿਹਦੇ ਸਰੀਰ ਦੇ ਉੱਤੇ ਫੱਟ ਲੱਗੇ ਸੀ, ਉਹ ਜੰਗ ਦੇ ਵਿੱਚ ਸਹੀ ਲੜ ਕੇ ਆਇਆ ਸੀ ਅਤੇ ਇੱਥੇ ਆ ਕੇ ਸ਼ਹੀਦ ਹੋਇਆ। ਉਹ ਪਾਣੀ ਨਾ ਦੇਣ ਕਰਕੇ ਉਹਨੂੰ ਪਿਆਸ ਲੱਗੀ ਹੋਈ ਸੀ, ਲੜਾਈ ਲੜਨ ਕਰਕੇ ਪਾਣੀ ਨਾ ਸਾਤੋਂ ਪਿਲਾਇਆ ਗਿਆ ਤੇ ਇਸ ਕਰਕੇ ਉਹ ਸਾਨੂੰ ਸਰਾਫ ਦੇ ਗਿਆ ਕਿ ਸਾਡਾ ਤੁਹਾਨੂੰ ਦਰਸ਼ਨ ਨਹੀਂ ਹੋਣੇ। ਫਿਰ ਉਹਨਾਂ ਨੇ ਪੜਤਾਲ ਕਰਕੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਜਾਣ ਦੀ ਸਲਾਹ ਬਣਾਈ ਤੇ ਦੂਸਰੇ ਦਿਨ ਉਹਨਾਂ ਨੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਜਦੋਂ ਚੱਲ ਪਏ ਤਾਂ ਸਤਿਗੁਰੂ ਮਹਾਰਾਜ ਜੀ ਦੇ ਦਰਬਾਰ ਵਿੱਚ ਗਏ ਤਾਂ ਦਰਸ਼ਨ ਨਾ ਹੋਏ ਮਹਾਰਾਜ ਜੀ ਦੇ। ਫਿਰ ਉਹਨਾਂ ਨੂੰ ਫਿਰ ਗੱਲ ਯਾਦ ਆਈ ਕਿ ਦਰਸ਼ਨ ਨਹੀਂ ਦੇ ਦੇਣ ਲੱਗਾ। ਉਹ ਗੁਰਸਿੱਖ ਦੇ ਵਚਨ ਨੇ ਜਿਹੜੇ ਉਹਨਾਂ ਦੇ ਮੁੜ ਮੁੜ ਕੰਨਾਂ ਦੇ ਵਿੱਚ ਗੂੰਜਦੇ। ਫਿਰ ਜਦੋਂ ਵੀ ਕਿਸੇ ਗੁਰਸਿੱਖ ਨੇ ਦੱਸਣਾ ਕਿ ਅੱਜ ਗੁਰਾਂ ਨੇ ਇੱਧਰਲੇ ਪਾਸੇ ਨੂੰ ਜਾਣਾ, ਘੋੜੇ ਤੇ ਸਵਾਰ ਹੋ ਕੇ, ਉਹਨਾਂ ਨੇ ਰਸਤੇ ਦੇ ਵਿੱਚ ਵੀ ਬੈਠਣਾ। ਪਰ ਜਦੋਂ ਕਿਸੇ ਗੁਰਸਿੱਖ ਦਾ ਸਰਾਪ ਲੱਗਿਆ ਹੋਵੇ, ਫਿਰ ਉਹ ਜਿਹੜਾ ਬਚਨ ਹੈ ਸਤਿਗੁਰੂ ਵੀ ਜਾਣਦੇ ਨੇ, ਕਿਉਂਕਿ ਉਹ ਜਾਣੀ ਜਾਣ ਨੇ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ, ਸਾਰਿਆਂ ਘਟਾਂ ਦੀ ਉਹ ਜਾਣਦੇ ਨੇ, ਅੰਤਰਜਾਮੀ ਨੇ। ਉਹ ਗੁਰਸਿੱਖ ਦੇ ਬਚਨਾਂ ਨੂੰ ਪੁਗਾਉਣ ਵਾਸਤੇ ਉਹਨਾਂ ਨੂੰ ਦਰਸ਼ਨ ਨਹੀਂ ਮਹਾਰਾਜ ਦਿੰਦੇ। ਜਦੋਂ ਉਹ ਰਸਤੇ ਵਿੱਚ ਵੀ ਬਹਿੰਦੇ ਨੇ, ਉਹ ਮਹਾਰਾਜ ਆਪਣਾ ਘੋੜਾ ਦੂਏ ਪਾਸਰੇ ਨੂੰ ਪਾਸੇ ਨੂੰ ਉਹਦਾ ਮੂੰਹ ਕਰ ਲੈਂਦੇ ਨੇ, ਉਹ ਦੂਸਰੇ ਪਾਸੇ ਦੀ ਲੰਘ ਜਾਂਦੇ ਨੇ। ਫਿਰ ਉਹਨਾਂ ਦੇ ਫਿਰ ਉਹੀ ਕੰਨਾਂ ਦੇ ਵਿੱਚ ਜਿਹੜੀ ਆਵਾਜ਼ ਹੈ ਗੁਰਸਿੱਖ ਦੀ ਗੂੰਜਦੀ ਹੈ। ਫਿਰ ਉਹਨਾਂ ਨੂੰ ਕਿਸੇ ਗੁਰਸਿੱਖ ਨੇ ਹੋਰ ਨੇ ਸਲਾਹ ਦਿੱਤੀ ਕਿ ਗੁਰੂ ਮਹਾਰਾਜ ਜੇ ਤੁਹਾਨੂੰ ਨਹੀਂ ਦਰਸ਼ਨ ਦਿੰਦੇ, ਕਿਉਂਕਿ ਉਹ ਰੋਂਦੇ ਕੁਰਲਾਉਂਦੇ ਫਿਰਦੇ ਨੇ ਸਾਰੇ ਕਿਤੇ, ਜੋ ਵੀ ਕੋਈ ਉਹਨਾਂ ਨੂੰ ਮਨੁੱਖ ਮਿਲਦਾ ਉਹ ਆਪਣਾ ਦੁੱਖ ਉਹਦੇ ਅੱਗੇ ਧਰਦੇ ਨੇ, ਪਰ ਜਿਹੜਾ ਦੁੱਖ ਹੈ ਕੱਟਣਾ ਹੀ ਪੈਂਦਾ। ਗੁਰਬਾਣੀ ਦਾ ਫਰਮਾਨ ਹੈ, ਕਹਿੰਦੇ ਦੁੱਖ ਕੀਆਂ ਪੰਡਾਂ ਖੁੱਲੀਆਂ ਸੁੱਖ ਨਾ ਨਿਕਲਿਓ ਕੋਏ, ਜਿਸ ਮਨੁੱਖ ਕਰੇ ਬੇਨਤੀ ਸੋ ਆਪਣੇ ਦੁੱਖ ਭਰਿਆ। ਜਿਹੜੇ ਮਰਜ਼ੀ ਮਨੁੱਖ ਅੱਗੇ ਬੇਨਤੀ ਕਰਕੇ ਦੇਖ ਲਈਏ ਆਪਾਂ, ਉਹ ਆਪਣੇ ਦੁੱਖ ਨਾਲ ਪਹਿਲਾਂ ਹੀ ਭਰਿਆ ਹੁੰਦਾ। ਜੇ ਆਪਾਂ ਇੱਕ ਦੁੱਖ ਉਹਨੂੰ ਆਪਣਾ ਸੁਣਾਉਂਦੇ ਹਾਂ ਤਾਂ ਦਸ ਉਹ ਆਪਣੇ ਮੂਹਰੇ ਆਪਦੇ ਰੱਖ ਦਿੰਦਾ, ਪੰਡਾਂ ਹੀ ਖੋਲ੍ਹ ਕੇ ਰੱਖ ਦਿੰਦਾ। ਇਸ ਤਰ੍ਹਾਂ ਸਾਰਾ ਇਹ ਗੁਰਬਾਣੀ 'ਚ ਇਹ ਵੀ ਫਰਮਾਨ ਹੈ, ਨਾਨਕ ਦੁਖੀਆ ਸਭ ਸੰਸਾਰ। ਇਹ ਬਹੁਤ ਵੱਡਾ ਸ਼ਬਦ ਮਹਾਰਾਜ ਜੀ ਨੇ ਉਚਾਰਨ ਕੀਤਾ, ਗੁਰੂ ਰਾਮਚੰਦਰ ਜੀ ਤੋਂ ਲੈ ਕੇ ਸਟਾਰਟ ਕੀਤਾ ਉਹਨਾਂ ਨੇ, ਤੇ ਇੰਦਰ ਦੇਵਤਾ ਵੀ ਵਿੱਚੇ ਆਉਂਦਾ, ਬਾਲੀ ਰਾਜਾ, ਰਾਵਣ, ਸਾਰਿਆਂ ਨੂੰ ਦੱਸੇ ਵੀ ਇਹ ਦੁਖੀ ਹੋਏ ਨੇ। ਪਾਂਡਵ ਜਿਨ੍ਹਾਂ ਦੇ ਕੋਲੇ ਖੁਦ ਰੱਬ ਰਹਿੰਦਾ ਸੀ, ਉਹ ਵੀ ਦੁਖੀ ਹੋਏ ਨੇ। ਤੇ ਇਸ ਕਰਕੇ ਜਿਹੜਾ ਦੁੱਖ ਹੈ ਉਹਨੂੰ ਕੱਟਣ ਵਾਲਾ ਤਾਂ ਗੁਰੂ ਮਹਾਰਾਜ ਹੀ ਹੈ। ਭਾਵੇਂ ਉਹਨਾਂ ਦੀ ਉਹਨਾਂ ਨੂੰ ਦਰਸ਼ਨ ਨਹੀਂ ਦੇ ਰਹੇ, ਪਰ ਉਹ ਗੁਰਸਿੱਖ ਦੇ ਬੋਲ ਨੇ ਜਿਹੜੇ ਉਹਨਾਂ ਨੇ ਪੁਗਾਉਣ ਵਾਸਤੇ ਗੁਰਸਿੱਖਾਂ ਦੇ ਇਹ ਕਾਰਜ ਉਹਨਾਂ ਨੂੰ ਕਰ ਰਹੇ ਨੇ ਤੇ ਉਹਨਾਂ ਨੂੰ ਦਰਸ਼ਨ ਨਹੀਂ ਦੇ ਰਹੇ। ਫਿਰ ਉਹਨਾਂ ਨੂੰ ਸਲਾਹ ਦੇਣ ਵਾਲਾ ਕੋਈ ਮਿਲਿਆ ਕਿ ਭਾਈ ਜੇ ਨਹੀਂ ਦਰਸ਼ਨ ਹੁੰਦੇ ਤੁਸੀਂ ਸੇਵਾ ਕਰੋ, ਗੁਰੂ ਮਹਾਰਾਜ ਜੀ ਦੇ ਦਰਬਾਰ ਦੀ ਕਰੋ, ਜਿੱਥੇ ਮਰਜ਼ੀ ਕਰੋ, ਪ੍ਰਸ਼ਾਦਾ ਵੀ ਛਕਿਆ ਕਰੋ ਤੇ ਇੱਥੇ ਹੀ ਰਹਿ ਕੇ ਸੇਵਾ ਕਰਕੇ ਤੁਸੀਂ ਮਹਾਰਾਜ ਜੀ ਦੇ ਜਿਹੜੇ ਦਰਸ਼ਨ ਨੇ ਉਹ ਪ੍ਰਾਪਤ ਕਰ ਸਕਦੇ ਹੋ। ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨਾ ਲੱਗੈ ਆਏ, ਜੰਮਣ ਮਰਨਾ ਮਿਟ ਗਿਆ ਕਾਲੇ ਕਾ ਕਿਛ ਨਾ ਵਸਾਏ। ਹਸਤੀ ਸਿਰ ਜਿਉ ਅੰਕਸ ਹੈ ਐਰਨ ਜਿਉ ਸਿਰ ਦੇ, ਮਨ ਤਨ ਅੱਗੇ ਰੱਖ ਕੇ ਉੱਭੀ ਸੇਵ ਕਰੇ।
ਇਹ ਜਿਹੜੀ ਉੱਭੀ ਸੇਵ ਦਾ ਮਤਲਬ ਹੈ ਚਰਨਾਂ ਦੇ ਵਿੱਚ ਰਹਿ ਕੇ ਸੇਵਾ ਕਰਨੀ, ਮਨ ਤਨ ਅੱਗੇ ਰੱਖ ਕੇ, ਜਿਹੜਾ ਮਨ ਤਨ ਹੈ ਉਹ ਵੀ ਗੁਰੂ ਦੇ ਅੱਗੇ ਰੱਖਣਾ, ਇਸ ਤਰ੍ਹਾਂ ਫਿਰ ਸੇਵਾ ਕਰਨੀ। ਮਨ ਦਾ ਜਿਹੜਾ ਵਿੱਚੋਂ ਗੁਮਾਨ ਹੈ ਸਾਰਾ ਕੱਢ ਕੇ ਰੱਖ ਦੇਣਾ। ਤੇ ਇਸ ਤਰ੍ਹਾਂ ਤੁਸੀਂ ਜੇ ਸੇਵਾ ਕਰੋਗੇ ਤਾਂ ਤੁਹਾਨੂੰ ਗੁਰੂ ਮਹਾਰਾਜ ਜੀ ਦਰਸ਼ਨ ਜ਼ਰੂਰ ਦੇਣਗੇ, ਇਹਨਾਂ ਦੇ ਦਰਬਾਰ 'ਚੋਂ ਕੋਈ ਖਾਲੀ ਨਹੀਂ ਜਾਂਦਾ। ਫਿਰ ਉਹਨਾਂ ਦੇ ਮਨ ਲੱਗ ਗਈ ਗੱਲ ਗੁਰਸਿੱਖ ਦੀ। ਉਹਨਾਂ ਨੇ ਕੀ ਕੀਤਾ, ਉਹ ਪਿਛਲੇ ਪਾਸੇ ਗੁਰੂ ਮਹਾਰਾਜ ਜੀ ਦੀ ਫੁਲਵਾੜੀ ਹੈ, ਜਿੱਥੇ ਕੇਸਰਾ ਸਿੰਘ ਨਾਂ ਦਾ ਜਿਹੜਾ ਮਾਲੀ ਹੈ ਉਹ ਕੰਮ ਕਰਦਾ। ਉਹਦੇ ਕੋਲ ਚਲੇ ਗਏ। ਉਹਨੇ ਉਹਨੂੰ ਬੇਨਤੀ ਕੀਤੀ ਕਿ ਅਸੀਂ ਸੇਵਾ ਇੱਥੇ ਕਰਨੀ ਹੈ ਮਹਾਰਾਜ ਜੀ ਦੀ ਬਗੀਚੇ ਦੀ, ਵੀ ਤੁਸੀਂ ਸਾਨੂੰ ਸੇਵਾ ਦੱਸੋ। ਉਹਨੇ ਕੀ ਸੇਵਾ ਦੇ ਵਿੱਚ ਲਾ ਲਏ ਤੇ ਹੌਲੀ ਹੌਲੀ ਸੇਵਾ ਕਰਦੇ ਰਹੇ, ਨਾਮ ਜਪਦੇ ਰਹੇ ਤੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸਾਂ ਵੀ ਕਰਦੇ ਰਹੇ। ਤੇ ਉਹਨਾਂ ਨੂੰ ਇੰਨਾ ਤਜਰਬਾ ਹੋ ਗਿਆ, ਜਿਹੜੇ ਬਗੀਚੇ ਦੇ ਵਿੱਚ ਬੇਮੌਸਮੇ ਫੁੱਲ ਵੀ ਉਹ ਤਿਆਰ ਕਰਨ ਲੱਗ ਗਏ। ਜਿਹੜੇ ਆਮ ਫੁੱਲ ਤਾਂ ਮੌਸਮ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਇੰਨਾ ਤਜਰਬਾ ਹੋ ਗਿਆ, ਗੁਰੂਆਂ ਦੀ ਮਹਾਰਾਜ ਜੀ ਦੀ ਕਿਰਪਾ ਹੋ ਗਈ ਤੇ ਬੇਮੌਸਮੇ ਫੁੱਲ ਵੀ ਉਹਨਾਂ ਨੂੰ ਤਿਆਰ ਕਰਨ ਲੱਗੇ। ਇੱਥੋਂ ਤੱਕ ਸੇਵਾ ਉਹਨਾਂ ਦੀ ਹੋ ਗਈ, ਜਿਹੜੇ ਮਹਾਰਾਜ ਜੀ ਦੀ ਮਾਲਾ ਬਣਾਉਂਦੇ ਹੁੰਦੇ ਮਾਤਾ ਜੀ, ਉਹ ਮਾਲਾ ਬਣਾਉਣ ਵਾਸਤੇ ਫੁੱਲ ਉੱਥੋਂ ਤੋੜ ਕੇ ਲੈ ਕੇ ਜਾਂਦੇ ਤੇ ਹਰ ਰੋਜ਼ ਗੁਰੂ ਮਹਾਰਾਜ ਜੀ ਨੂੰ ਉਹ ਮਾਲਾ ਪਹਿਨਾਉਂਦੇ ਤੇ ਮਾਤਾ ਜੀ, ਮਾਤਾ ਜੀ ਜੀਤਾਂ ਜੀ। ਤੇ ਮਾਤਾ ਜੀਤਾਂ ਜੀ ਦੀ ਵੀ ਉਹਨਾਂ ਕੋਲੇ ਆਉਣੀ ਜਾਣੀ ਹੋਊਗੀ, ਮਹਾਰਾ ਮਾਤਾ ਜੀ ਕੋਲੇ ਵੀ ਉਹ ਅਰਦਾਸਾਂ ਕਰਦੇ ਨੇ। ਸਾਰੀ ਵਾਰ ਵਾਰਤਾ ਵੀ ਉਹਨਾਂ ਨੂੰ ਦੱਸੀ ਵੀ ਇਸ ਤਰ੍ਹਾਂ ਸਾਨੂੰ ਸਰਾਫ ਲੱਗਿਆ, ਮਹਾਰਾਜ ਸਾਨੂੰ ਦਰਸ਼ਨ ਨਹੀਂ ਦੇ ਰਹੇ। ਤੇ ਮਾਤਾ ਜੀ ਨੇ ਵੀ ਦਿਲਾਸਾ ਦਿੱਤਾ ਕਦੋਂ ਵੀ ਮਹਾਰਾਜ ਜੀ ਕਦੇ ਤੁਹਾਡੇ ਤੇ ਖੁਸ਼ ਹੋ ਕੇ ਤੁਹਾਡੇ ਜਿਹੜੇ ਗੁਨਾਹ ਨੇ, ਤੁਹਾਡਾ ਸਰਾਪ ਹੈ ਉਹ ਜ਼ਰੂਰ ਕੱਟ ਦੇਣਗੇ, ਤੁਹਾਨੂੰ ਜ਼ਰੂਰ ਦਰਸ਼ਨ ਦੇਣਗੇ। ਤੇ ਮਾਤਾ ਜੀ ਫਿਰ ਰੋਜ਼ ਉੱਥੇ ਗੇੜਾ ਉਹਨਾਂ ਕੋਲੇ ਮਾਰਨ ਲੱਗੇ ਤੇ ਸ਼ਬਦ ਕਥਾ ਵਾਰਤਾ ਹੁੰਦੀ ਰਹੀ ਉਹਨਾਂ ਦੀ ਝੁੰਗੀ ਦੇ ਵਿੱਚ। ਫਿਰ ਇੱਕ ਦਿਨ ਕੀ ਹੋਇਆ, ਉਹਨਾਂ ਨੇ ਬਹੁਤ ਵਧੀਆ ਕਿਸਮ ਦੇ ਫੁੱਲ ਤਿਆਰ ਕੀਤੇ ਜੋ ਵੱਡੇ ਵੱਡੇ ਲੱਗੇ ਹੋਏ ਨੇ। ਤੇ ਉਸ ਦਿਨ ਗੁਰੂ ਮਹਾਰਾਜ ਜੀ ਦਾ ਕੋਈ ਮੁੱਖ ਦਿਹਾੜਾ ਸੀ, ਜਿਹੜੇ ਮੁੱਖ ਦਿਹਾੜੇ ਤੇ ਮਾਤਾ ਜੀ ਨੇ ਉਹ ਮਾਲਾ ਉਹ ਫੁੱਲਾਂ ਦੀ ਪਹਿਨਾਉਣੀ ਸੀ। ਵੀ ਉਹਨਾਂ ਨੂੰ ਕਿਹਾ ਹੋਇਆ ਸੀ ਵੀ ਆਹ ਦਿਨ ਨੂੰ ਆਹ ਫੁੱਲ ਤੋੜ ਕੇ ਰੱਖਿਓ, ਆਪਾਂ ਮਹਾਰਾਜ ਜੀ ਨੂੰ ਇਹ ਮਾਲਾ ਪਹਿਨਾਵਾਂਗੇ। ਤਾਂ ਇੱਕ ਦਿਨ ਪਹਿਲਾਂ ਕੀ ਹੋਇਆ, ਉੱਥੇ ਇੱਕ ਫਕੀਰ ਆਇਆ। ਫਕੀਰ ਨੇ ਆ ਕੇ ਉਸੇ ਫੁੱਲਾਂ ਦੀ ਮੰਗ ਰੱਖ ਦਿੱਤੀ ਵੀ ਆਹ ਫੁੱਲ ਮੈਨੂੰ ਦਿਓ ਵੀ ਮੈਂ ਮਹਾਰਾਜ ਜੀ ਨੂੰ ਮੱਥਾ ਟੇਕਣਾ। ਤਾਂ ਹੁਣ ਉਹ ਉਹੀ ਗੱਲ ਪਾਣੀ ਵਾਲੀ ਆ ਕੇ ਫੇਰ ਅੜ ਗਈ ਉਹਨਾਂ ਦੇ ਮੂਹਰੇ, ਵੀ ਜਿਵੇਂ ਗੁਰਸਿੱਖ ਨੇ ਆ ਕੇ ਪਾਣੀ ਮੰਗਿਆ ਸੀ, ਉਹਨਾਂ ਨੇ ਠਾਕਰਾਂ ਨੂੰ ਇਸ਼ਨਾਨ ਕਰਾਉਣਾ ਸੀ। ਜੇ ਉਹ ਠਾਕਰਾਂ ਨੂੰ ਇਸ਼ਨਾਨ ਨਹੀਂ ਕਰਾਉਂਦੇ ਤਾਂ ਉਹਨਾਂ ਦਾ ਜਿਹੜਾ ਇਸ਼ਟ ਹੈ, ਉਹਨਾਂ ਦਾ ਜਿਹੜਾ ਨੇਮ ਹੈ ਰੋਜ਼ ਦਾ, ਉਹ ਭੰਗ ਹੁੰਦਾ। ਇਸੇ ਤਰ੍ਹਾਂ ਉਹ ਦੂਸਰੇ ਦਿਨ ਫੁੱਲ ਪਹਿ ਪਹਿਨਾਉਣੇ ਸੀ ਮਹਾਰਾਜ ਨੂੰ, ਉਹ ਆ ਕੇ ਮੰਗ ਕਰਨ ਲੱਗ ਗਿਆ। ਉਹਨਾਂ ਨੇ ਬਹੁਤ ਬੇਨਤੀਆਂ ਕੀਤੀਆਂ, ਉਹਦੇ ਚਰਨੀ ਹੱਥ ਵੀ ਲਾਏ ਵੀ ਮਹਾਤਮਾ ਜੀ, ਆਹ ਫੁੱਲਾਂ ਨੂੰ ਛੱਡ ਕੇ ਤੁਸੀਂ ਹੋਰ ਜਿਹੜੇ ਮਰਜ਼ੀ ਫੁੱਲ ਮੰਗ ਲਓ, ਉਹੀ ਤੁਹਾਨੂੰ ਤੋੜ ਕੇ ਦੇ ਦੇਣ।
ਉਹ ਵੀ ਨਾ ਮੰਨਿਆ, ਕਹਿੰਦਾ ਮੈਂ ਨਹੀਂ ਲੈ ਕੇ ਜਾਣੇ ਹੋਰ। ਫਿਰ ਉਹਨਾਂ ਨੇ ਕੀ ਕੀਤਾ ਵੀ ਹੁਣ ਆਪਾਂ ਹੋਰ ਸਰਾਫ ਨਹੀਂ ਲੈਣਾ, ਉਹਨਾਂ ਨੂੰ ਜਵਾਬ ਦੇ ਦਿੱਤਾ ਵੀ ਕੱਲ੍ਹ ਨੂੰ, ਅੱਜ ਨਹੀਂ ਤੁਹਾਨੂੰ ਕੱਲ੍ਹ ਨੂੰ ਦੇ ਦਾਂਗੇ। ਉਹ ਥੋੜ੍ਹਾ ਮਨ ਮਿਟਾਓ ਕਰਕੇ ਮਨ ਦੇ ਵਿੱਚ ਗੁੱਸਾ ਧਾਰ ਕੇ ਚਲਿਆ ਗਿਆ। ਤਾਂ ਫਿਰ ਜਦੋਂ ਰਾਤ ਹੋਈ, ਰਾਤ ਨੂੰ ਉਹ ਫੁੱਲ ਤੋੜ ਕੇ ਲੈ ਗਿਆ। ਗੁੱਸੇ ਦੇ ਵਿੱਚ ਜਿਹੜੇ ਹੋਰ ਲੱਗੇ ਹੋਏ ਸੀ ਉਹ ਮਿੱਧ ਕੇ ਮਿੱਧ ਕੇ ਚਲਿਆ ਗਿਆ। ਅੰਮ੍ਰਿਤ ਵੇਲੇ ਜਾ ਕੇ ਜਦੋਂ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਉਹ ਫੁੱਲ ਰੱਖੇ, ਮਹਾਰਾਜ ਜੀ ਤਾਂ ਜਾਣੀ ਜਾਣ ਨੇ ਵੀ ਫੁੱਲ ਕਿੱਥੋਂ ਆਏ ਨੇ। ਤਾਂ ਫਕੀਰ ਨੇ ਜਦੋਂ ਮੱਥਾ ਟੇਕਿਆ ਫੁੱਲ ਰੱਖ ਕੇ, ਮਹਾਰਾਜ ਨੇ ਪਹਿਲਾਂ ਹੀ ਕਹਿ ਦਿੱਤਾ, ਇਹ ਫੁੱਲ ਨਹੀਂ ਫਕੀਰਾ ਤੋੜੇ, ਦੋ ਦਿਲ ਤੋੜ ਸੁੱਟੇ ਨੇ। ਇਹ ਜਿਹੜੇ ਤੈਂ ਉੱਥੇ ਸੇਵਾ ਕਰਦੇ ਨੇ ਉਹਨਾਂ ਦੇ ਦਿਲ ਤੋੜ ਦਿੱਤੇ ਨੇ, ਉਹਨਾਂ ਦੀ ਸਰਧਾ ਨੂੰ ਠੇਸ ਪਹੁੰਚਾ ਦਿੱਤੀ ਹੈ। ਇਹ ਫੁੱਲ ਇੱਥੇ ਹੁਣ ਸਾਡੇ ਕੋਲੇ ਸੋਭਦੇ ਨਹੀਂ। ਉੱਧਰ ਉਹਨਾਂ ਨੇ ਤੜਕੇ ਹੀ ਉੱਠ ਕੇ ਦੇਖਿਆ, ਕੀ ਦੇਖਦੇ ਨੇ, ਜਿਹੜੀ ਬਾੜੀ ਦੇ ਵਿੱਚੋਂ ਮਹਾਰਾਜ ਜੀ ਨੂੰ ਪਹਿਨਾਉਣ ਵਾਸਤੇ ਫੁੱਲਾਂ ਦਾ ਹਾਰ ਬਣਾਉਣਾ ਸੀ, ਉਹ ਫੁੱਲ ਮਿੱਧੇ ਪਏ ਨੇ, ਤੋੜੇ ਮਰੋੜੇ ਪਏ ਨੇ। ਇਹ ਸਾਰਾ ਕੁਝ ਦੇਖ ਕੇ ਮੋਹਿਨਾ ਸੀ ਜਿਹੜੀ ਸੋਹਿਨਾ ਦੀ ਪਤਨੀ, ਉਹ ਤਾਂ ਬੇਹੋਸ਼ ਹੋ ਕੇ ਗਿਰ ਵੀ ਬੇਹੋਸ਼ ਹੋ ਗਈ। ਉੱਧਰੋਂ ਮਾਤਾ ਜੀ ਆ ਗਏ। ਮਾਤਾ ਜੀ ਨੇ ਬਹੁਤ ਹਿਲਾਇਆ ਤਾਂ ਬੇਨਤੀਆਂ ਕੀਤੀਆਂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ। ਅਖੀਰ ਨੂੰ ਫਿਰ ਮਹਾਰਾਜ ਜੀ ਨੇ ਆਪ ਆ ਕੇ ਉਹਨਾਂ ਦੀ ਝੁੰਗੀ ਦੇ ਵਿੱਚ ਉਹਦੇ ਮੂੰਹ ਦੇ ਉੱਤੇ ਸਿੱਟੇ ਮਾਰ ਕੇ ਜਲ ਦੇ ਉਹਨੂੰ ਹੋਸ਼ ਦੇ ਵਿੱਚ ਲਿਆਂਦਾ ਤੇ ਫਿਰ ਕਿਹਾ ਮਹਾਰਾਜ ਜੀ ਨੇ, ਕੋਈ ਗੱਲ ਨਹੀਂ ਹੈਗੀ, ਹੁਣ ਦਰਸ਼ਨ ਦੇਣ ਲੱਗਿਆ, ਹੁਣ ਤੁਸੀਂ ਰੱਜ ਕੇ ਦਰਸ਼ਨ ਕਰੋ, ਤੁਹਾਡੀ ਸੇਵਾ ਜਿਹੜੀ ਇਹ ਮਨਜ਼ੂਰ ਹੋ ਗਈ। ਜਿਹੜੀ ਸੇਵਾ ਤਨ ਮਨ ਦੇ ਨਾਲ ਕੀਤੀ ਹੈ ਇਹ ਤੁਹਾਡੀ ਸੇਵਾ ਮਨਜ਼ੂਰ ਹੋ ਗਈ, ਕਿਉਂਕਿ ਸਰਧਾ ਦੇ ਨਾਲ ਕੀਤੀ ਹੋਈ ਸੇਵਾ ਜਿਹੜੀ ਹੈ ਬਿਰਥੀ ਨਹੀਂ ਜਾਂਦੀ। ਗੁਰ ਸੇਵਾ ਤੇ ਸੁਖ ਉਪਜੈ ਫਿਰ ਦੁੱਖ ਨਾ ਲੱਗੈ ਆਏ, ਜੰਮਣ ਮਰਨਾ ਮਿਟ ਗਿਆ ਕਾਲੇ ਕਾ ਕਿਛ ਨਾ ਵਸਾਏ। ਤਾਂ ਗੁਰੂ ਮਹਾਰਾਜ ਜੀ ਨੇ ਆਪ ਆਪਣੇ ਪੱਟ ਦੇ ਉੱਤੇ ਉਹਨਾਂ ਦਾ ਸੀਸ ਰੱਖ ਕੇ ਉਹਨਾਂ ਨੂੰ ਸਿੱਟੇ ਮਾਰ ਕੇ ਬੇਹੋਸ਼ੀ ਦੇ ਵਿੱਚੋਂ ਹੋਸ਼ ਦੇ ਵਿੱਚ ਲਿਆਂਦਾ। ਫਿਰ ਇਉਂ ਵੀ ਹੁਕਮ ਕਰ ਦਿੱਤਾ, ਕਹਿੰਦੇ ਜਿਹੜਾ ਤੁਹਾਡੇ ਤੇ ਸਰਾਪ ਲੱਗਿਆ ਗੁਰਸਿੱਖ ਦਾ ਉਹ ਵੀ ਲਹਿ ਗਿਆ, ਤੁਹਾਡੀ ਸੇਵਾ ਵੀ ਮਨਜ਼ੂਰ ਹੋ ਗਈ। ਹੁਣ ਤੁਸੀਂ ਜਿਹੜਾ ਕੁਛ ਵੀ ਕਰਨਾ, ਜੋ ਤੁਸੀਂ ਸਾਡੇ ਤੋਂ ਮੰਗਣਾ ਉਹ ਮੰਗ ਲਓ। ਇਸ ਤਰ੍ਹਾਂ ਕਰਕੇ ਗੁਰੂ ਮਹਾਰਾਜ ਜੀ ਨੇ ਉਹਨਾਂ ਦੇ ਉੱਤੇ ਬਾਰ ਬਖਸ਼ਿਸ਼ ਕਿਰਪਾ ਕੀਤੀ, ਉਹਨਾਂ ਦਾ ਉਧਾਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ।